ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਟੋਟਲ ਚਾਰ ਪਸ਼ੂ ਸੇਲ ਕਰਨੇ ਆ। ਚਾਰੇ ਦੀਆਂ ਚਾਰੇ ਹੀ ਤੋਕੜਾਂ ਵੈੜਾਂ, ਬਹੁਤ ਹੀ ਸੋਹਣੀਆਂ ਸੁਨੱਖੀਆਂ, ਮੁੱਲ ਬਿਲਕੁਲ ਜਾਇਜ਼ ਹੋਣਗੇ, ਕੁਆਲਿਟੀ ਬਿਲਕੁਲ ਚੰਗੀ ਹੋਊਗੀ। ਜਰਸੀਆਂ ਦੋ ਦਿਖਾਉਣੀਆਂ ਜਿਹੜੀਆਂ ਪਿਓਰ ਸੋਹਣੀਆਂ ਸੁਨੱਖੀਆਂ ਜਰਸੀਆਂ, ਕੁਆਲਿਟੀ ਚੰਗੀ ਆ। ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ, ਇਹਨਾਂ ਦੀ ਡਿਟੇਲ ਲਵਾਂਗੇ। ਹਰ ਵਾਰ ਬੇਨਤੀ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਗਿਆਨ ਵੀਰ ਨਾਲ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਠੀਕ ਹੈ ਜੀ ਆਪਣੇ ਵੀ। ਤੇ ਐਡਰੈਸ ਦੱਸ ਦਿਓ ਜੀ ਆਪਣਾ।
ਵੀਰੇ, ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਜਪੂਤਾਂ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਮੋਬਾਈਲ ਨੰਬਰ 9876284269।
ਕਿੰਨੀਆਂ ਵੈੜਾਂ ਜੀ?
ਚਾਰ ਹੈ ਵੀਰੇ।
ਠੀਕ ਹੈ, ਤੋਕੜਾਂ ਚਾਰੇ?
ਚਾਰੇ ਤੋਕੜਾਂ ਵੀਰੇ।
ਠੀਕ ਹੈ, ਸੋਹਣੀਆਂ ਸੁਨੱਖੀਆਂ ਹੈ।
ਮੈਂ ਨਾ ਪੂਰੀਆਂ।
ਦੋ ਜਰਸੀਆਂ ਦਿਖਾਉਣੀਆਂ ਅੱਜ।
ਮੈਂ ਨਾ ਕਿਆ ਹੀ ਬਾਤਾਂ ਵੇਖ ਸਹੀ।
ਜੀ ਜੀ ਜੀ, ਠੀਕ ਹੈ। ਤਾਂ ਪਹਿਲਾ ਮਾਲ ਵਿਕ ਗਿਆ ਟਾਈਮ ਨਾਲ ਹੀ?
ਪਹਿਲਾ ਵਿਕ ਗਿਆ ਜੀ।
ਠੀਕ ਹੈ।
ਹਾਂ, ਇਹ ਆਪਣੇ ਕੋਲ ਕੱਲ੍ਹ ਹੀ ਆਈਆਂ ਜੀ।
ਅੱਛਾ, ਕੱਲ੍ਹ ਹੀ ਆਈਆਂ।
ਹਾਂ।
ਤੇ ਦਿਖਾਈਏ ਪਹਿਲੇ ਨੰਬਰ ਵਾਲੀ ਜਰਸੀ। ਕੱਦ ਨਿੱਕਾ ਹੀ ਆ ਇਹਦਾ, ਜ਼ਿਆਦਾ ਵੱਡਾ ਨਹੀਂ ਆਹ ਵੇਖੋ ਜੀ, ਅੱਖ ਚੈੱਕ ਕਰੋ ਕਿੱਡੀ ਮੋਟੀ ਹੈ ਇਹਦੀ, ਅੱਖ ਦੀ ਕੁਆਲਿਟੀ, ਫੇਸ ਦੀ ਕੁਆਲਿਟੀ, ਥਣ ਬੜਾ ਸੋਹਣਾ ਲੱਗਾ।
ਦੋਵਾਂ ਦਾ ਕੱਦ ਛੋਟਾ ਵੀਰੇ।
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀ ਜਿਹੜਾ ਮੈਂ ਇਸ ਟਾਈਮ ਉਹਨਾਂ ਦੇ ਘਰ ਦੀ ਸੇਵਾ ਦਾ 5 ਕਿਲੋ ਹੀ ਆ।
ਠੀਕ ਹੈ, 5 ਕਿਲੋ।
ਮੇਰੇ ਕੋਲ ਕੱਲ੍ਹ ਦੀ ਆਈਆਂ ਜੀ।
ਠੀਕ ਆ, ਤੋਰੋ ਵੀਰ ਜੀ ਇਹਨੂੰ। 5 ਕਿਲੋ ਦੁੱਧ ਇਸ ਟਾਈਮ ਤੇ ਇਹਦੇ ਕੋਲ ਹਾਜ਼ਰ ਆ। ਸੱਜਰ ਨੇ ਕਿੰਨਾ ਕੁ ਚਵਾਇਆ ਇਹਨੇ?
ਜਿੱਦਾਂ ਚੱਡਾ ਮੈਂ 20 ਲੀਟਰ ਕਰਾਣਾ ਹੁੰਦਾ।
ਠੀਕ ਹੈ। ਆਹ ਵੇਖੋ ਜੀ, ਕਰੋ ਚੈੱਕ। ਬਾਕੀ ਸੋਹਣੀ ਸੁਨੱਖੀ ਆ, ਬਰੀਡ ਵਾਲੀ ਚੰਗੀ ਆ ਜੀ। ਸੰਭਾਲ ਥੋੜ੍ਹੀ ਜਿਹੀ ਘੱਟ ਹੋਈ ਲੱਗਦਾ ਜੀ, ਹਨਾ?
ਵੇਖ ਮੇਰਾ ਵੀ।
ਹਾਂਜੀ।
ਫੇਸ ਵੇਖ ਇਹਦਾ।
ਫੇਸ ਸੋਹਣਾ, ਆ ਜਾ ਮੋੜ ਦਾ। ਦੁੱਧ ਹੁਣ 5 ਕਿਲੋ ਹੀ ਆ।
ਇੰਨਾ ਹੀ ਵੀਰੇ, ਇੰਨਾ ਹੀ। ਆਪਾਂ ਨੂੰ ਕੱਲ੍ਹ ਹੀ ਆਈਆਂ ਜੀ।
ਬਣੀ ਡੱਬੀ ਦੀ ਗੱਲ।
ਸੱਜਰ ਨਹੀਂ ਕੋਈ।
ਆਹ ਵੇਖੋ ਜੀ।
ਕਿੰਨੇ ਦੀ ਹੋ ਗਈ ਹੈ?
ਬਣੀ ਵੀਰ ਜੀ ਕਿ ਨਹੀਂ ਗਾ?
ਵੀਰ ਜੀ, ਪਤਾ ਨਹੀਂ ਜੀ ਇਹਦਾ।
ਮੁੱਲ ਕਿੰਨਾ ਕਰਨਾ?
ਵੀਰੇ, ਮੁੱਲ ਆਪਾਂ ਉਹ ਹਰ ਵੀਡੀਓ 'ਚ ਉਹ ਕਰੀਦਾ ਜੇ ਦੇਣ ਲੈਣ ਵਾਲਾ ਜੀ।
Fix rate?
Fix rate ਹੋਣਾ ਮੇਰਾ ਵੀਰ। ਕੋਈ ਮੁੜ ਕੇ ਇਹ ਨਾ ਆਖੇ 1000 ਘਟਾ ਲਾ, 500 ਘਟਾ ਲਾ, ਕਿਉਂਕਿ ਜਿੱਦਾਂ ਜ਼ਿਆਦਾ ਹੈ ਇਹ ਸੋ ਦੁੱਧ ਵੀ ਦੇਣੀ, ਉਦਾਂ ਜਿੰਨੇ ਆਪਾਂ ਮੁੱਲ ਕਰਦੇ ਉਹਨਾਂ ਦੇ ਵੱਛੀਆਂ ਆਉਂਦੀਆਂ ਵਾ।
ਹਾਂਜੀ, ਹਾਂਜੀ, ਹਾਂਜੀ।
ਵੱਛੀਆਂ ਮਹਿੰਗੀਆਂ ਆਉਂਦੀਆਂ, ਪਿਓਰ ਆ।
ਠੀਕ ਹੈ।
ਹਾਂ।
ਇਹ ਵੀਰ ਘਰ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਦੇ ਦਾਂਗੇ 14,000 ਦੇ।
ਛੋੜ ਕਰ ਦੇਂਗਾ?
ਰੁਪਈਆ 1000 ਹੀ ਕਰ ਦਾਂਗੇ।
13,000 ਦੀ।
13,000 ਦੇ ਦਾਂਗੇ।
ਫੋਨ ਲਾ ਲੇ ਕੋਈ ਹਨਾ। ਬਾਕੀ ਸੋਹਣੀ ਸੁਨੱਖੀ ਵਾਲੀ ਕੋਈ ਕਮੀ ਨਹੀਂ ਗੀ। ਆਹ ਦੂਜੇ ਨੰਬਰ ਵਾਲੀ ਵੀ ਜਰਸੀ ਆ ਗਈ।
ਇਹ ਵੀਰ ਪਹਿਲਣ ਆ ਜੀ।
ਇਹਦਾ ਸੂਆ ਕਿੰਨਵਾਂ ਦੱਸਿਆ?
ਇਹਦਾ ਦੂਜਾ ਵਾ, ਇਹਦਾ ਪਹਿਲਾ।
ਇਹਦਾ ਪਹਿਲਾ ਹੀ ਸੂਈ ਹੈ ਜੇ ਤੇ ਬੂਥੀ ਇਹਦੀ ਚੈੱਕ ਕਰੋ। ਝੱਬੂ ਲਾਹਿਆ ਹੁੰਦਾ ਤੇ ਹੋਰ ਸੋਹਣੀ ਲੱਗਣਾ ਇਹਨੇ।
ਝੱਬੂ ਵੀ ਉਹਦੇ ਘਰ ਦਾ ਹੀ ਆ, ਆਪਾਂ ਪਾਇਆ।
ਹਾਂ ਹਾਂ। ਅੱਖ ਇਹਦੀ ਵੀ ਚੰਗੀ ਮੋਟੀ ਆ।
100% ਹੀ ਬਾਈ ਪਿਓਰ ਹੈ ਤੇ।
ਦੁੱਧ ਕਿੰਨਾ ਇਹਦੇ ਕੋਲ?
ਵੀ ਦੁੱਧ 6 ਕਿਲੋ ਦਾ।
6 ਕਿਲੋ ਦੁੱਧ। ਠੀਕ ਆ, ਤੋਰੋ ਵੀਰ ਜੀ ਇਹਨੂੰ ਵੀ। ਆਹ ਵੇਖੋ, ਕਰੋ ਚੈੱਕ ਜੀ। ਜਰਸੀ ਪਿਓਰ ਆ, ਸੋਹਣੀ ਸੁਨੱਖੀ ਪੂਰੀ ਆ, ਟੌਪ ਕੁਆਲਿਟੀ ਆ ਜੀ। ਆਹ ਵੇਖੋ, ਬਾਕੀ ਬਰੀਡ ਚੈੱਕ ਕਰੋ ਜੀ, ਬਰੀਡ ਚੰਗੀ, ਬੱਚੇ ਬੁੱਚੇ ਲੈਣ ਨੂੰ ਗਾਂ ਚੰਗੀ ਆ, ਵੱਛੀ ਸੋਹਣੀ ਆ। ਇਹ ਆ ਲੱਗਦਾ ਕਿ ਸੂ ਕਿਤੇ ਛੋਟੀ ਉਮਰ 'ਚ ਹੀ ਪਈ ਆ। ਦੰਦਾਂ 'ਚ ਆ ਵੀਰ ਜੀ?
ਛਿੱਗੀ ਆ ਮੇਰਾ ਜੀ।
ਛਿੱਗੀ ਆ, ਹਨਾ? ਠੀਕ ਆ। ਆਹ ਕੀ ਤਾਂ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
ਨਹੀਂ, ਇਹ ਨਹੀਂ ਪਤਾ ਸੂਈ ਨੂੰ ਕਿੰਨਾ ਚਿਰ ਹੋ ਗਿਆ ਟਾਈਮ ਦਾ। ਦੰਦਾਂ ਛਿੱਗੀ ਆ, ਦੁੱਧ 6 ਲੀਟਰ ਆ, ਲੀਟਰਾਂ ਵਾਲਾ।
6 ਲੀਟਰ।
ਹਾਂ।
ਲੈ ਜਾ ਵੀਰ ਇਹਨੂੰ, ਜਾਣ ਦੇ। 6 ਲੀਟਰ ਦੁੱਧ ਇਸ ਟਾਈਮ ਤੇ ਹਾਜ਼ਰ ਆ ਜਿਹੜਾ ਇਹਦੇ ਕੋਲ। ਬਾਕੀ ਬਰੀਡ ਤੁਸੀਂ ਆਪ ਵੇਖ ਲਿਓ, ਥਣ ਸੋਹਣੇ, ਮੁੱਠੀ ਦੀ ਚਵਾ ਵਾਲੇ ਚੰਗੇ ਲੱਗੇ ਜੀ। ਸੱਜਰ ਨੇ ਵੀਰ ਜੀ ਦੁੱਧ ਕਿੰਨਾ ਕੁ ਚੋਇਆ ਇਹਨੇ?
ਇਹ ਸੱਜਰ ਨੇ ਉਹ ਘਰ ਵਾਲੇ ਕਹਿੰਦੇ 12-13 ਲੀਟਰ ਚੋਇਆ ਹੈ।
ਠੀਕ ਆ।
ਹੁਣ ਇਸ ਟਾਈਮ ਜਿਹੜਾ ਹੈਗਾ ਉਹ 6 ਲੀਟਰ ਆ, ਲੀਟਰਾਂ।
6 ਲੀਟਰ।
ਹਾਂ।
ਠੀਕ ਆ। ਬਣੀ ਜਾਂ ਕੁਝ ਪਤਾ ਕਿ ਨਹੀਂ?
ਪਤਾ ਨਹੀਂ ਜੀ, ਆਪਣੇ ਕੋਲ ਕੱਲ੍ਹ ਹੀ ਆਈਆਂ ਇਹ।
ਮੁੱਲ ਕਿੰਨਾ ਕਰਨਾ ਇਹਦਾ?
ਇਹ ਕੱਲ੍ਹ ਆਈਆਂ ਵਾ, ਘੱਟੋ ਘੱਟ ਹੁਸ਼ਿਆਰਪੁਰ ਤੋਂ 25-30 ਕਿਲੋਮੀਟਰ ਗਾੜੀ ਪਿੰਡ।
ਠੀਕ ਆ।
ਉੱਥੋਂ ਆਈਆਂ ਨੇ।
ਮੁੱਲ ਇਹਦਾ ਮੈਂ ਕਿਹਾ ਕਿੰਨਾ ਕਰਨਾ?
ਮੁੱਲ ਵੀਰੇ 17,000 ਰੁਪਈਆ ਮੁੱਲ ਇਹਦਾ।
ਛੋੜ ਕਿੰਨੀ ਕਰਦੇ ਆ?
1000 ਰੁਪਈਆ।
16,000 ਦੀ।
ਹਾਂ, 16,000 ਦੇ ਦਾਂਗੇ ਮੇਰਾ ਜੀ।
ਬਾਕੀ ਫੋਨ ਲਾ ਲਿਓ ਕੋਈ, ਬਾਕੀ ਬਰੀਡ ਦਾ ਮੁੱਲ ਲਿਆ ਵੀਰ ਨੇ।
ਬਿਲਕੁਲ, ਬਿਲਕੁਲ।
ਦੁੱਧ ਦਾ ਮੁੱਲ ਨਾ ਕੋਈ ਸਮਝੇ। ਇਹ ਆ ਕਿ ਕਈ ਵਾਰ ਛੋਟੀਆਂ ਵੱਛੀਆਂ ਪਾਲਦੇ ਭੈਣ ਭਰਾ, ਉਹ ਵੀ ਚੰਗੀ ਗੱਲ ਆ। ਇਹ ਆ ਕਿ ਇਹਨੇ ਦੁੱਧ ਵੀ ਦੇਈ ਜਾਣਾ ਵਾ ਤੇ ਬਰੀਡ ਵੀ ਤਿਆਰ ਕਰ ਲੇਗਾ।
ਬਾਕੀ ਵੀਰ ਸੇਵਾ ਕਰਨੀ, ਕੋਈ ਸੇਵਾ ਵੰਡ ਵੜੇਵਾਂ ਚੰਗਾ ਪਾਵੇ ਉਹਨੂੰ। ਜੀ। ਦੁੱਧ ਅਜੇ ਵੀ 8-9 ਲੀਟਰ ਇਹਨੇ ਕਰ ਹੀ ਜਾਣਾ।
ਅੱਗੇ ਆ ਗਈ ਆ।
ਨਸਲ ਜਾਤ ਵਾਲੀ ਆ।
ਠੀਕ ਆ, ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਦੁੱਧ ਇਹਦੇ ਕੋਲ ਹੈਗਾ ਵਾ 6 ਲੀਟਰ।
ਠੀਕ ਆ।
ਹਾਂ।
6 ਲੀਟਰ।
ਇਹ ਕਿਸੇ ਮੇਰੇ ਵੀਰ ਭਰਾ ਸੌਦਾ ਦਾ ਹੋਇਆ, ਉਹਨੇ ਦੋ ਟਾਈਮ ਚੋਈ ਆ।
ਠੀਕ ਆ ਜੀ।
ਲੀਟਰਾਂ ਤੱਕ ਮਾਰੇ ਆ।
ਠੀਕ ਆ।
ਸਿੱਧੀ ਜਿਹੀ ਗੱਲ ਆ।
ਸਹੀ ਆ।
ਹਾਂ, ਤੇ ਹੁਣ ਤੇ ਇਸ ਟਾਈਮ ਇਹਦੀ ਚੁਆਈ ਹੋ ਗਈ ਆ।
ਚੁਆਈ ਹੋ ਗਈ।
ਹਾਂ।
ਠੀਕ ਆ ਜੀ। ਬਾਕੀ ਸੋਹਣੀ ਸੁਨੱਖੀ ਹੈ ਵੀ ਪੂਰੀ।
ਪਹਿਲਣ ਵੈੜ ਹੈ ਜੀ।
ਪਹਿਲਾ ਸੂਆ ਹੀ ਸੂਈ ਹੈ, ਹਨਾ? ਥਣ ਥੁਣ ਬੜਾ ਚੰਗਾ ਸੋਹਣਾ ਲੱਗਾ ਕਰਮ ਵਾਲੀ।
ਚਵਾ ਲਾ, ਮੈਂ ਨਾ ਕਿਹਾ ਹੀ ਬਾਤਾਂ।
ਜੀ, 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 ਜੀ। ਆਹ ਵੇਖੋ।
ਚਵਾਈ ਇਹਦੀ ਹੋਈ ਜੇ।
ਠੀਕ ਆ।
ਉਹਨਾਂ ਚਵਾਈ ਹੋਣ ਵਾਲੀ ਹੈ, ਕਿਉਂਕਿ ਟਾਈਮ 9 ਵੱਜ ਗਏ ਆ ਸਵੇਰ ਦੇ।
6 ਲੀਟਰ ਦੁੱਧ।
ਕੱਦ ਕਾਠ ਵੀ ਜ਼ਿਆਦਾ ਵੱਡਾ ਨਹੀਂਗਾ ਕੋਈ, ਵੀ ਨਾਰਮਲ ਜਿਹਾ ਕੱਦ ਆ। ਬਾਕੀ ਨਸਲ ਆਪੇ ਭੈਣ ਭਰਾ ਅੰਦਾਜ਼ਾ ਕਮੈਂਟ ਕਰਕੇ ਦੱਸ ਦੇਣ ਵੀ ਕਿਹੜੀ ਨਸਲ ਆ। ਸਾਡੇ ਕੋਲ ਕਈ ਵਾਰਾਂ ਗਲਤ ਦੱਸੀ ਜਾਵੇ ਤੇ ਭੈਣ ਭਰਾ ਕਹਿ ਦਿੰਦੇ ਆਹ ਹੀ ਨਹੀਂ, ਆਹ ਨਹੀਂ ਸੀ, ਆਹ ਹੀ।
ਮੱਧਰੇ ਕੱਦ ਦੀ ਐ, ਬਿਲਕੁਲ ਸ਼ਾਂਤ ਸੁਭਾਅ ਦੀ।
ਜੀ, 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 ਜੀ। ਬਾਕੀ ਦੁੱਧ ਚੰਗਾ ਹੋਣਾ।
ਪਾ ਲਓ, ਜੇ ਨਹੀਂ ਪਾਉਣੀ ਨਾ ਪਾਓ।
ਠੀਕ ਹੈ ਜੀ।
ਐਸ ਟਾਈਮ ਦੁੱਧ ਆ 6 ਲੀਟਰ, ਲੀਟਰਾਂ ਵਾਲਾ ਵਾ। ਬਾਕੀ ਸੇਵਾ।
ਜਾਣ ਹੈ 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 ਹੈ, ਨੱਚ ਕੇ ਦਿਖਾ ਮੈਨੂੰ। ਥੋੜਾ ਥੋੜਾ ਨੱਚਦੀ ਵੀ ਆ, ਕਦੇ ਕਦੇ ਖੁਸ਼ੀ ਹੋ ਜਾਂਦੀ ਆ ਪਸ਼ੂਆਂ ਨੂੰ ਮੇਰੇ ਵੱਲ ਵੇਖ ਕੇ, ਨੱਚਣਾ ਸ਼ੁਰੂ ਕਰ ਦਿੰਦੇ ਆ। ਭੈਣ ਭਰਾਵਾਂ ਨੂੰ ਤਾਂ ਮਿਲ ਕੇ ਖੁਸ਼ੀ ਮਿਲਦੀ ਮਿਲਦੀ, ਜਾਨਵਰ ਵੀ ਖੁਸ਼ ਹੋ ਜਾਂਦੇ ਸਾਡੇ ਵੱਲ ਵੇਖ ਕੇ ਕਈ ਵਾਰ।
ਬਿਲਕੁਲ ਜੀ, ਬਿਲਕੁਲ।
ਹੈਂ? ਕੀ ਆਂਹਦੇ ਜੀ?
ਬਿਲਕੁਲ ਭਾਜੀ, ਬਿਲਕੁਲ।
ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਮੇਰਾ ਵੀਰ ਆਪਣਾ ਦੇਣ ਲੈਣ, ਵਿਕੀ ਵੀ ਇੰਨੇ ਦੀ ਆ, ਜਿੰਨੇ ਦੀ ਵਿਕੀ ਓਨਾ ਆਪਾਂ ਮੁੱਲ ਕਰ ਦੇਣਾ। 15,000 ਦੀ ਵੀਰੇ ਵਿਕੀ ਆ, 200 ਸਾਈ ਆਈ ਆ। ਜੇ ਕਿ ਮੇਰੇ ਵੀਰ ਨੂੰ ਚਾਹੀਦੀ ਦੇ ਦਾਂਗੇ।
ਤੇ 200 ਛੋੜ ਕਰ ਦਾਂਗੇ।
200 ਛੋੜ ਕਰ
ਜੇ ਤਾਂ ਉਹ ਲੈ ਗਏ ਠੀਕ ਹੈ, ਨਹੀਂ ਤੇ ਫੇਰ ਫੋਨ ਤੇ ਗੱਲ ਹੋ ਜੂਗੀ।
ਆਈ ਆ, ਮੈਨੂੰ ਅੱਜ ਸ਼ਾਮਾਂ ਦਾ ਵੀ ਸ਼ਾਮਾਂ ਲੈ ਜਾਵਾਂਗੇ।
ਚਵਾਈ ਹੁੰਦੀ ਦੀ ਵੀਡੀਓ ਉੱਤੇ ਚਲਾ ਦਾਂਗੇ ਥੋੜੀ, ਜਦੋਂ ਹੋਣ ਡਈ ਸੀ ਉਦੋਂ ਆਪਾਂ ਆਏ।
ਉਦੋਂ ਵੀਡੀਓ ਚਵਾਈ।
ਹਾਂ, ਵੀ ਉਹ ਵੀਡੀਓ ਉੱਤੇ ਚਲਾ ਦਾਂਗੇ।
ਹਾਂ।
ਤੇ ਆਪਣਾ ਅੱਗੇ ਆ ਗਿਆ ਵੱਡੇ ਕੱਦ ਦੀ ਮਾਲਕ ਆ, ਹਨਾ?
ਵੱਡੇ ਕੱਦ ਦੀ, ਸਿੰਗਾਂ ਵਾਲੀ।
ਤੇਰੇ ਵਾਂਗੂ ਵਾਹਵਾ ਜਵਾਨ ਆ ਕਰਮਾਂ ਵਾਲੀ। ਹੈਂ?
ਬਿਲਕੁਲ ਭਾ।
ਕਿੰਨਾ ਦੁੱਧ ਇਹਦੇ ਕੋਲ?
ਮੇਰੇ ਕੋਲ ਦੁੱਧ ਜਿਹੜਾ ਉਹ ਲੀਟਰਾਂ ਵਾਲਾ 5 ਲੀਟਰ।
ਠੀਕ ਆ।
ਹਾਂ, ਇਹ ਤੇ ਮੈਂ ਝੂਠ ਬੋਲੀ ਜਾਵਾਂ, ਇੰਨਾ ਉਹਨਾਂ ਦਾ ਲੀਟਰਾਂ ਦਾ ਐਸ ਟਾਈਮ।
ਸਿੰਗ ਲੱਗਾ ਇਹਨੂੰ।
ਸਿੰਗ ਲੱਗੇ ਆ।
ਸਿੰਗ ਲੱਗੇ, ਬੜੇ ਸੋਹਣੇ ਸਿੰਗ ਆ ਇਹਦੇ। ਕੁਆਲਿਟੀ ਸਿੰਗਾਂ ਦੀ ਵੀ ਚੰਗੀ ਹੈ।
ਬਾਕੀ ਵੈੜ
ਬਰੀਡ ਨਸਲ ਆ, ਸਿੰਗ ਵੀ ਫੱਬਦੇ ਇਹਦੇ ਮੂੰਹ ਦੇ ਨਾਲ ਵੀਰ ਜੀ।
ਮੂੰਹ ਵੇਖੋ।
ਹੈਂ? ਆਹ ਵੇਖੋ।
ਸਾਰਾ ਰੱਸਾ ਸੱਸਾ ਉਹਨਾਂ ਦੇ ਘਰ ਦਾ ਸਾਰਾ ਕੁਝ।
ਜੀ, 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 ਜੀ।
ਆਪਾਂ ਕੁਝ ਨਹੀਂ ਪਾਇਆ ਉਹਨੇ, ਮੈਂ ਕਿਹਾ ਨਾ ਝੱਬੂ ਪਾਏ, ਝੱਬੂ ਪਾ ਦੇਖੋ ਸੋਹਣੀ ਲੱਗਣ ਡਈ ਆਪਣੀ ਹੋਰ।
ਤੋਰ ਵੀਰ ਇਹਨੂੰ, ਬਾਕੀ ਕੁਆਲਿਟੀ ਵੈੜ ਦੀ ਚੈੱਕ ਕਰੋ। ਵੈੜ ਸਮਝ ਲਓ, ਗਾਂ ਸਮਝ ਲਓ, ਤੁਹਾਡੀ ਮਰਜ਼ੀ ਆ।
ਸੂਆ ਦੂਜਾ।
ਦੂਜਾ ਸੂਆ, ਥਣ ਬੜਾ ਚੰਗਾ ਲੱਗਾ ਜੀ ਇਹਨੂੰ। ਲੇਵਾ ਫਿਕਸ ਆ ਇਹਦਾ, ਫਿਕਸ ਆਰਡਰ ਵਾਲੀ ਜਿਹਨੂੰ ਕਹਿ ਦਿੰਦੇ ਉਹ ਆ। ਆਹ ਵੇਖੋ, ਚੈੱਕ ਕਰੋ। ਜਾਨ ਦਾ ਕੱਦ ਕਾਫੀ ਚੰਗਾ ਵੱਡਾ ਵਾ ਤੇ ਬੇਲ ਦੀ ਵੀ ਕਾਫੀ ਲੰਮੀ ਆ। ਬਣੀ ਵੀਰ ਗਾਂ ਕਿ ਨਹੀਂ ਭਲਾ?
ਵੀਰੇ, ਇਹਨੂੰ ਬਣੀ ਨੂੰ ਸਵਾ ਮਹੀਨਾ ਹੋ ਗਿਆ।
ਸਵਾ ਮਹੀਨਾ। ਠੀਕ ਆ।
ਸਵਾ ਮਹੀਨਾ ਨੂੰ ਬਣੀ ਹੋ ਗਏ।
ਤੇ ਮੁੱਲ ਕਿੰਨਾ ਕਰਨਾ?
ਦੁੱਧ ਮੇਰੇ ਕੋਲ 5 ਲੀਟਰ ਹੈ ਵੀਰੇ।
ਹਾਂ।
ਬਣੀ ਨੂੰ ਸਵਾ ਮਹੀਨਾ ਹੋ ਗਿਆ, ਕੱਲ੍ਹ ਆਪਣੇ ਕੋਲ ਆਈ ਹੈ ਜੀ।
ਠੀਕ ਆ।
ਤੇ ਮੁੱਲ ਦੇਣ ਲੈਣਾ 10,000 ਰੁਪਏ।
10,000 ਰੁਪਏ। ਹਾਂ। ਛੋੜ ਕਰ ਦੇਗਾ?
10,000 ਤੇ ਪਹੁੰਚ ਕਰ ਦਾਂਗੇ।
ਕਿੰਨੇ ਕਿਲੋਮੀਟਰ ਤੱਕ?
50 ਕਿਲੋਮੀਟਰ ਤੱਕ ਕਰ ਦਾਂਗੇ।
ਫੋਨ ਲਾਵੇ ਕੋਈ।
ਹਾਂ, ਫੋਨ ਲਾ ਲੇ ਕੋਈ ਮੇਰਾ ਵੀਰ।
ਮੋੜਨਾ ਨਹੀਂ ਕਿਸੇ।
ਦੁੱਧ 5 ਲੀਟਰ ਪੂਰਾ।
ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਚੜ੍ਹਦੀ ਕਲਾ, ਕੋਈ ਮੇਰਾ ਵੀਰ ਆਵੇ, ਤਸੱਲੀ ਕਰਕੇ ਖੜੇ ਆਪਣੀ।
ਠੀਕ ਹੈ ਜੀ। ਬਾਕੀ ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਤੇ ਆਹ ਬਹੁਤ ਹੀ ਸੋਹਣੀਆਂ ਸੁਨੱਖੀਆਂ ਆਪਾਂ ਅੱਜ ਦਿਖਾਈਆਂ ਤੁਹਾਨੂੰ ਸਾਰੀਆਂ ਵੈੜਾਂ।
ਬਾਕੀ ਵੀ ਜੀ ਨਵਾਈਆਂ ਧਵਾਈਆਂ ਨਹੀਂ, ਨਵਾਈਆਂ ਧਵਾਈਆਂ ਹੁੰਦੀਆਂ ਤੇ ਕਿਤੇ ਇਹਨਾਂ ਦਾ ਰੋਬ ਵੱਖਰਾ ਆਪਣਾ, ਝੱਬੂ ਝੱਬੂ ਪਾ ਕੇ, ਗਲ ਚ ਗਾਨੀਆਂ ਪਾ ਕੇ।
ਬਾਕੀ ਹਾਂਜੀ। ਤੇ
ਇਹ ਜਿੱਦਾਂ ਆਈਆਂ ਉਦਾਂ ਹੀ ਬਣ ਗਈ। ਉਹ ਕੱਲ ਆਈਆਂ ਤੇ ਅੱਜ ਵੀਡੀਓ ਬਣ ਗਈ ਇਹਨਾਂ ਦੀ।
ਬਾਕੀ ਤਸੱਲੀ ਤੁਸੀਂ ਆਪਣੀ ਆਪ ਕਰ ਲਿਓ ਜੀ ਭੈਣ ਭਰਾ।
ਅੱਜ 1 ਤਰੀਕ ਹੈ ਵੀਰੇ, 9 ਵਜੇ ਦਾ ਟਾਈਮ ਸਵੇਰ ਦਾ ਵਾ।
ਠੀਕ ਹੈ ਜੀ, ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।
ਹਾਂਜੀ।